ਇੰਡੀਅਨ ਟੀਵੀ News Punjab, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ News Punjab. ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਸੁੰਦਰੀ ਗਰਲਜ਼ ਕਾਲਜ ਦੇ ਵਿੱਚ ਹਨਾ ਸਟੂਡੈਂਟ ਦੀਆਂ ਕਲਾਸਾਂ ਨਾ ਲੱਗਣ ਕਾਰਨ ਉਹਦੇ ਵਾਸਤੇ ਸਟੂਡੈਂਟਾਂ ਨੇ ਬਹੁਤ ਵੱਡਾ ਰੋਸ ਪ੍ਰਦਰਸ਼ਨ ਕੀਤਾ ਗਾ, ਕਿਉਂਕਿ ਅੱਜ ਦੇ ਇਸ ਦਾ ਮਤਲਬ ਕੁਝ ਮੁੱਖ ਮੰਗਾਂ ਨੇ ਜਿਹੜੀਆਂ ਸਟੂਡੈਂਟ ਵੱਲੋਂ ਨੇ ਗਿਆ ਵੀ ਜਿਵੇਂ ਸਾਡੇ ਟੀਚਰਾਂ ਨੂੰ ਬਹਾਲ ਕੀਤਾ ਜਾਵੇ। ਪੀਟੀ ਟੀਚਰ ਨੇ ਜਿਹੜਾ ਉਹਨਾਂ ਦੀ ਵੱਡੀ ਗਿਣਤੀ ਦੇ ਵਿੱਚ ਸਾਡੇ ਮਤਲਬ ਉਹਦੇ ਕਾਲਜ ਦੇ ਵਿੱਚ, ਮਤਲਬ ਬਹੁਤ ਵੱਡੇ ਅਦਾਰੇ ਵਿੱਚ ਉਹ ਨਹੀਂ ਆ ਰਹੇਗੇ, ਜਿਸ ਕਰਕੇ ਸਾਡੀਆਂ ਕਲਾਸਾਂ ਨਹੀਂ ਲੱਗ ਰਹੀਆਂ। ਉਹਦੇ ਹੱਕ ਦੇ ਵਿੱਚ ਅਸੀਂ ਸਟੂਡੈਂਟਾਂ ਨੇ ਅੱਜ ਰੋਸ ਪ੍ਰਦਰਸ਼ਨ ਕੀਤਾ ਵੀ ਸਾਡੀਆਂ ਮਤਲਬ ਜਲਦ ਤੋਂ ਜਲਦ ਕਲਾਸਾਂ ਸਟਾਰਟ ਕੀਤੀਆਂ ਜਾਣ।
ਅਗਲੀ ਰਣਨੀਤੀ ਕੀ ਰਹੇਗੀ ਗਗਨ?
ਅਗਲੀ ਰਣਨੀਤੀ ਇਹ ਜੀ, ਜੇ ਅਸੀਂ ਇਹਨਾਂ ਨੂੰ ਮਤਲਬ ਅੱਜ ਦੇ ਰੋਸ ਪ੍ਰਦਰਸ਼ਨ ਤੇ ਇਹ ਜ਼ਾਹਿਰ ਕੀਤਾ ਵੀ ਸਾਡੀਆਂ ਕਲਾਸਾਂ ਸੋਮਵਾਰ ਤੋਂ ਬਹਾਲ ਕੀਤੀਆਂ ਜਾਣ। ਜੇ ਇਸ ਮਤਲਬ ਇਹ ਮੁੱਦੇ ਤੇ ਕੋਈ ਗੱਲ ਨਹੀਂ ਕੀਤੀ ਜਾਂਦੀ ਤਾਂ ਅਸੀਂ ਸੋਮਵਾਰ ਨੂੰ ਇੱਥੇ ਪੱਕਾ ਮੋਰਚਾ ਲਾਉਣ ਦੀ ਪੱਕਾ ਮਤਲਬ ਗੱਲ ਕਰਦੇ ਹਾਂ।
ਸਰ, ਸਾਡੇ ਨਾ ਮਤਲਬ ਸਾਡੇ ਮਾਤਾ ਸੁੰਦਰੀ ਗਰਲਜ਼ ਕਾਲਜ ਦੇ ਵਿੱਚ ਕਲਾਸਾਂ ਨਹੀਂ ਲੱਗ ਰਹੀਆਂ। ਸਾਡੀ ਲੰਮੇ ਸਮੇਂ ਤੋਂ, 2-3 ਮਹੀਨੇ ਤੋਂ ਸਾਡੀ ਕਲਾਸਾਂ ਨਹੀਂ ਲੱਗ ਰਹੀਆਂ ਤੇ ਬੱਚੇ ਨੇੜੇ ਸਟੂਡੈਂਟ ਨੇ, ਉਹ ਡੇਲੀ ਆ ਕੇ ਕਿਰਾਇਆ ਲਗਾ ਕੇ ਆਪਣੇ ਮੁੜ ਜਾਂਦੇ ਨੇਗੇ। ਤੇ ਇੱਥੇ ਨਾ ਜਿਹੜੇ ਦੋ ਚਾਰ ਰੈਗੂਲਰ ਟੀਚਰ ਨੇਗੇ ਤੇ ਉਹੀ ਆਉਂਦੇ ਨੇਗੇ ਸਰਕਾਰੀ, ਤੇ ਬਾਕੀ ਸਾਰੇ ਟੀਚਰ ਤੇ ਪੀਟੀਏ ਰੱਖੇ ਹੋਏ ਨੇਗੇ। ਜੇ ਸਾਡੀ ਕਲਾਸਾਂ ਦਾ ਹੱਲ ਹਜੇ ਵੀ ਨਾ ਹੋਇਆ ਤੇ ਫਿਰ ਅਸੀਂ ਉਹ ਰੋਸ ਪ੍ਰਦਰਸ਼ਨ ਪੂਰਾ ਜੋਸ਼ ਨਾਲ ਕਰਾਂਗੇ।
ਹੁਣ ਨਹੀਂ ਸਾਈਡ ਤੇ।
ਅਸੀਂ 2 ਮਹੀਨੇ ਹੋ ਗਏ ਸਾਡੀਆਂ ਕਲਾਸਾਂ ਨਹੀਂ ਲੱਗ ਰਹੀਆਂ, ਜਿਸ ਕਰਕੇ ਅਸੀਂ ਬਹੁਤ ਵੱਡਾ ਰੋਸ ਪ੍ਰਦਰਸ਼ਨ ਕੀਤਾ ਹੈ। ਜੇ ਹੁਣ ਵੀ ਸਾਡੀ ਗੱਲ ਨਹੀਂ ਮੰਨੀ ਕਿਸੇ ਨੇ, ਸਾਡੇ ਹੱਕਾਂ ਲਈ ਨਹੀਂ ਖੜੇ, ਤਾਂ ਅਸੀਂ ਸੋਮਵਾਰ ਨੂੰ ਇਹ ਤੋਂ ਵੱਡਾ ਪ੍ਰਦਰਸ਼ਨ ਕਰਾਂਗੇ ਤੇ ਹੋਰ ਵੀ ਕਾਲਜਾਂ ਨੂੰ ਇਕੱਠਾ ਕਰਾਂਗੇ। ਇਸ ਲਈ ਸਭ ਕਹਿ ਰਹੇ ਆਪਣੇ ਦੇਸ਼ 'ਚ ਇੱਕ ਨਾਰਾ ਗਾ ਵੀ ਬੇਟੀ ਪੜ੍ਹਾਓ ਬੇਟੀ ਬਚਾਓ। ਬੇਟੀਆਂ ਨੂੰ ਸਾਡੇ ਮਾਪਿਆਂ ਨੇ ਭੇਜਤਾ ਸਾਨੂੰ, ਪਰ ਸਾਨੂੰ ਪੜ੍ਹਾਊ ਕੌਣ? ਸਾਡਾ ਕਾਲਜ ਖਾਲੀ ਪਿਆ ਗਾ, ਟੀਚਰ ਹੈ ਨਹੀਂ, ਸਟੂਡੈਂਟ ਆਉਂਦੇ ਆ ਤੇ ਜਾਂਦੇ ਆ, ਅਸੀਂ ਪੜ੍ਹਾਂਗੇ ਕਿੱਥੋਂ? ਸਾਨੂੰ ਪੜ੍ਹਾਇਆ ਨਹੀਂ ਜਾ ਰਿਹਾ। ਸਾਡੇ ਟੀਚਰਾਂ ਨੂੰ ਫੰਡ ਨਹੀਂ ਦਿੱਤਾ। ਜੇ ਫੰਡ ਦੇਣਗੇ ਫੇਰ ਹੀ ਸਾਡੇ ਟੀਚਰ ਪੜ੍ਹਾਉਣਗੇ ਨਾ। ਇਸ ਲਈ ਅਸੀਂ ਸੋਮਵਾਰ ਨੂੰ ਬਹੁਤ ਵੱਡਾ ਪ੍ਰਦਰਸ਼ਨ ਕਰਾਂਗੇ ਜੇ ਹੁਣ ਵੀ ਸਾਡੀ ਗੱਲ ਨਹੀਂ ਮੰਨੀ ਗਈ, ਸਾਡੇ ਟੀਚਰਾਂ ਨੂੰ ਫੰਡ ਨਹੀਂ ਦਿੱਤਾ ਗਿਆ ਤੇ ਜਿਹੜਾ ਅਸੀਂ ਫੰਡ ਦਿੱਤਾ ਗਾ, ਫੀਸ ਭਰੀ ਹੈਗੀ, ਉਹ ਅਸੀਂ ਵਾਪਸ ਕਰਵਾਵਾਂਗੇ। Thank you.
ਅੱਜ ਅਸੀਂ ਵਿਦਿਆਰਥੀ ਜਥੇਬੰਦੀ ਆਲ ਇੰਡੀਆ ਸਟੂਡੈਂਟਸ ਐਸੋਸੀਏਸ਼ਨ ਵੱਲੋਂ ਮਾਤਾ ਸੁੰਦਰੀ ਗਰਲਜ਼ ਕਾਲਜ ਮਾਨਸਾ ਦੇ ਵਿੱਚ ਵਿਦਿਆਰਥਣਾਂ ਨੂੰ ਨਾਲ ਲੈ ਕੇ ਪ੍ਰਦਰਸ਼ਨ ਕੀਤਾ ਗਾ, ਗੇਟ ਰੈਲੀ ਕੀਤੀ ਆ। ਤੇ ਮਾਮਲਾ ਇਹ ਆ ਵੀ ਪਿਛਲੇ ਡੇਢ ਦੋ ਮਹੀਨਿਆਂ ਤੋਂ ਵਿਦਿਆਰਥੀਆਂ ਤੋਂ ਪੀਟੀਏ ਫੰਡ ਜਿਹੜਾ ਭਰਾ ਲਿਆ ਗਿਆ ਦਾਖਲੇ ਵੇਲੇ, ਪਰ 2 ਮਹੀਨਿਆਂ ਤੋਂ ਨਾ ਤਾਂ ਪੀਟੀਏ ਫੰਡ, ਪੀਟੀਏ ਸਟਾਫ ਜਿਹੜਾ ਉਹ ਕਲਾਸਾਂ ਲਾਉਣ ਵਾਸਤੇ ਆ ਰਿਹਾ ਹੈਗਾ ਤੇ ਗੈਸਟ ਫੈਕਲਟੀ ਸਟਾਫ ਆ ਜਿਹੜਾ ਉਹ ਆਪਦੇ ਆਪ ਨੂੰ ਬਹਾਲ ਕਰਾਉਣ ਵਾਸਤੇ ਯੂਨੀਵਰਸਿਟੀ ਦੇ ਵਿੱਚ ਧਰਨੇ ਤੇ ਬੈਠਾ ਹੈਗਾ, ਜਿਹਦੇ ਕਰਕੇ ਅਸਰ ਇਹ ਆ ਵੀ ਵਿਦਿਆਰਥੀਆਂ ਦੀਆਂ ਕਲਾਸਾਂ ਨਹੀਂ ਲੱਗ ਰਹੀਆਂ। ਵਿਦਿਆਰਥਣਾਂ ਇੱਥੇ ਆਉਂਦੀਆਂ ਨੇਗੀਆਂ, ਬੈਠ ਕੇ ਮੁੜ ਜਾਂਦੀਆਂ ਨੇ, ਠੀਕ ਹੈ ਨਾ। ਤੋਂ 2 ਮਹੀਨਿਆਂ ਤੋਂ ਪੰਜਾਬ ਸਰਕਾਰ ਦੇ ਨਾ ਪ੍ਰਸ਼ਾਸਨ ਦੇ, ਯੂਨੀਵਰਸਿਟੀ ਦੇ ਤੇ ਕੋਈ ਜੂੰ ਨਹੀਂ ਸਰਕੀ ਕੰਨਾਂ ਤੇ। ਮੰਗਲਵਾਰ ਨੂੰ ਵੀ ਅਸੀਂ ਪ੍ਰਦਰਸ਼ਨ ਕੀਤਾ ਸੀਗਾ ਅਧਿਆਪਕਾਂ ਨੂੰ ਨਾਲ ਲੈ ਕੇ, ਉਹਦੇ ਬਾਵਜੂਦ ਵੀ ਸਾਡਾ ਕੋਈ ਹੱਲ ਨਹੀਂ ਕੀਤਾ ਗਿਆ ਸਰਕਾਰ ਵੱਲੋਂ ਤੇ ਪ੍ਰਸ਼ਾਸਨ ਵੱਲੋਂ। ਸਾਡੀ ਇਹ ਮੰਗ ਆ ਵੀ ਵਿਦਿਆਰਥੀਆਂ ਦੇ ਲਈ ਕਲਾਸਾਂ ਦਾ ਪ੍ਰਬੰਧ ਕੀਤਾ ਜਾਵੇ ਬਕਾਇਦਾ, ਹੋਰ ਵੀ ਜਿਹੜੀਆਂ ਕੋਈ ਨਿੱਕੀਆਂ ਮੋਟੀਆਂ ਕਮੀਆਂ ਪੇਸ਼ੀਆਂ ਨੇ ਇੱਥੇ, ਉਹ ਸਹੂਲਤਾਂ ਜਿਹੜੀਆਂ ਸਾਨੂੰ ਵਿਦਿਆਰਥੀਆਂ ਨੂੰ ਦਿੱਤੀਆਂ ਜਾਣ, ਠੀਕ ਹੈ। ਅਗਰ ਜੇ ਸਾਡੀ ਮੰਗ ਸੋਮਵਾਰ ਤੱਕ ਨਹੀਂ ਮੰਨੀ ਜਾਂਦੀ ਤਾਂ ਐਸਾ ਵੱਲੋਂ ਅਸੀਂ ਸੋਮਵਾਰ ਨੂੰ ਪੀਟੀਏ ਟੀਚਰ ਐਸੋਸੀਏਸ਼ਨ ਅਧਿਆਪਕਾਂ ਦੀ ਜਿਹੜੀ ਜਥੇਬੰਦੀ ਆ ਉਹਨੂੰ ਨਾਲ ਲੈ ਕੇ ਵੱਡਾ ਪ੍ਰੋਟੈਸਟ ਕਰਾਂਗੇ। ਉਸ ਤੋਂ ਬਾਅਦ ਵੀ ਜੇ ਵੀ ਸਾਡਾ ਫਿਰ ਵੀ ਹੱਲ ਨਹੀਂ ਹੁੰਦਾ ਤਾਂ ਵਿਦਿਆਰਥੀਆਂ ਦੀਆਂ ਜਿਹੜੀਆਂ ਕਲਾਸਾਂ ਨੇ ਉਹ ਅਸੀਂ ਸੜਕ ਤੇ ਲਗਾਇਆ ਕਰਾਂਗੇ।
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡੀਆਂ ਕਲਾਸਾਂ ਦਾ ਪ੍ਰਬੰਧ ਕਰੋ, ਸਾਡੀਆਂ ਕਲਾਸਾਂ ਦਾ ਪ੍ਰਬੰਧ ਕਰੋ। ਪੀਟੀਏ ਟੀਚਰਾਂ ਨੂੰ ਬਹਾਲ ਕਰੋ, ਪੀਟੀਏ ਟੀਚਰਾਂ ਨੂੰ ਬਹਾਲ ਕਰੋ। ਵੀਸੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਹਾਏ ਹਾਏ, ਸਰਕਾਰ ਹਾਏ ਹਾਏ, ਪੰਜਾਬ ਸਰਕਾਰ ਹਾਏ ਹਾਏ। ਪੀਟੀਏ ਟੀਚਰਾਂ ਨੂੰ ਬਹਾਲ ਕਰੋ, ਪੀਟੀਏ ਟੀਚਰਾਂ ਨੂੰ ਬਹਾਲ ਕਰੋ। ਸਾਡੀਆਂ ਕਲਾਸਾਂ ਦਾ ਪ੍ਰਬੰਧ ਕਰੋ। है कितनी? देख लिया है, देखेंगे। लाठी में तेरे दम है कितना? देख लिया है, देखेंगे। लाठी में तेरे दम है कितना? देख लिया है। मुर्दाबाद, मुर्दाबाद। साम्राज्यवाद मुर्दाबाद, मुर्दाबाद, मुर्दाबाद। साम्राज्यवाद मुर्दाबाद, मुर्दाबाद, मुर्दाबाद। जेल में तेरे जगह है कितनी? देख लिया है, देखेंगे। लाठी में तेरे दम है कितना? देख लिया है, देखेंगे। इनकलाब जिंदाबाद, जिंदाबाद, जिंदाबाद। इनकलाब जिंदाबाद। जेल में तेरे जगह है कितनी? देख लिया है, देखेंगे। लाठी में तेरे दम है कितना? देख लिया है, देखेंगे। लाठी में तेरे दम है कितना? देख लिया है। ਪੀਟੀਏ ਟੀਚਰਾਂ ਨੂੰ ਬਹਾਲ ਕਰੋ, ਪੀਟੀਏ ਟੀਚਰਾਂ ਨੂੰ ਬਹਾਲ ਕਰੋ।